ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅੱਜ ਅਸੀਂ ਗੱਲ ਕਰਾਂਗੇ ਉਸ ਹਸੀਨਾ ਦੀ ਜਿਹੜੀ ਕਿ ਹੁਣ 50 ਸਾਲ ਦੀ ਹੋਣ ਵਾਲੀ ਹੈ, ਲੇਕਿਨ ਉਹ ਆਪਣੇ ਕਰੀਅਰ ਦੇ ਵਿੱਚ ਕਿਸ ਤਰ੍ਹਾਂ ਦਾ ਸਟਰਗਲ ਕਰਕੇ ਅੱਗੇ ਆਈ ਹੈ ਔਰ ਕਿਸ ਤਰ੍ਹਾਂ ਦੀ ਕੰਟਰੋਵਰਸੀਜ਼ ਜਿਹੜੀਆਂ ਨੇ ਉਹਦੇ ਨਾਲ ਜੁੜੀਆਂ ਨੇ। ਅੱਜ ਅਸੀਂ ਡਿਟੇਲ ਦੇ ਵਿੱਚ ਗੱਲ ਕਰਾਂਗੇ Shilpa Shetty ਕੁੰਦਰਾ ਦੇ ਬਾਰੇ। Shilpa Shetty ਕੁੰਦਰਾ, ਜਿਨ੍ਹਾਂ ਦਾ ਨਾਮ ਸੀ ਅਸ਼ਵਨੀ ਸ਼ੇਟੀ, ਤੇ ਕਰੀਅਰ ਦੀ ਸ਼ੁਰੂਆਤ ਦੇ ਦੌਰਾਨ ਉਹਨਾਂ ਨੇ ਆਪਣੇ ਨਾਮ ਨੂੰ ਚੇਂਜ ਕੀਤਾ, Shilpa Shetty ਕੁੰਦਰਾ ਨਾਮ ਰੱਖਿਆ। ਔਰ ਅਸੀਂ ਅੱਜ ਗੱਲ ਕਰਾਂਗੇ ਕਿ Shilpa Shetty ਕੁੰਦਰਾ ਨੇ ਆਪਣੇ ਸਟਰਗਲ ਦੇ ਦੌਰਾਨ ਕਿੰਨੀਆਂ ਕੁ ਕੰਟਰੋਵਰਸੀਜ਼ ਜਿਹੜੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਅੱਜ ਤੱਕ ਉਸ ਮੁਕਾਮ ਤੇ ਪਹੁੰਚੀ ਹੈ। Shilpa Shetty ਕੁੰਦਰਾ 1975 ਤੋਂ ਹੀ, ਯਾਨੀ ਕਿ ਬਾਏ ਬਰਥ ਹੀ ਉਹਨਾਂ ਦੇ ਅੰਦਰ ਇੱਕ ਐਕਟਿੰਗ ਦਾ ਜਿਹੜਾ ਜਜ਼ਬਾ ਸੀਗਾ, ਜਨੂਨ ਸੀਗਾ, ਉਹ ਦਿਖਣਾ ਸ਼ੁਰੂ ਹੋ ਗਿਆ। ਬਹੁਤ ਹੀ ਛੋਟੀ ਉਮਰ ਦੇ ਵਿੱਚ Shilpa Shetty ਕੁੰਦਰਾ ਨੂੰ ਮਾਡਲਿੰਗ ਦੇ ਆਫਰਸ ਆਉਣੇ ਸ਼ੁਰੂ ਹੋ ਗਏ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਛੋਟੇ-ਛੋਟੇ ਕੈਰੈਕਟਰਸ ਪਲੇ ਕੀਤੇ। ਸਿਰਫ ਬਾਲੀਵੁੱਡ ਦੇ ਵਿੱਚ ਹੀ ਕੰਮ ਨਹੀਂ ਕੀਤਾ, ਹੋਰ ਵੀ ਬੜੀਆਂ ਭਾਸ਼ਾਵਾਂ ਦੇ ਵਿੱਚ Shilpa Shetty ਕੁੰਦਰਾ ਨੇ ਕੰਮ ਕੀਤਾ। ਲੇਕਿਨ ਬਾਲੀਵੁੱਡ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ 1993 ਦੇ ਵਿੱਚ ਫਿਲਮ ਕੀਤੀ ਸੀ ਜਿਸ ਦਾ ਨਾਮ ਸੀ ਬਾਜ਼ੀਗਰ, ਜਿਸ ਦੇ ਵਿੱਚ ਉਹਨਾਂ ਦਾ ਕੈਰੈਕਟਰ ਸੀ ਸੀਮਾ ਚੋਪੜਾ ਨਾਮ ਦਾ। ਤੇ 1994 ਦੇ ਵਿੱਚ, ਫਿਰ 1995, 96, ਮਤਲਬ ਬੈਕ ਟੂ ਬੈਕ ਜੋ ਹੈ 97, 98, 99, 2000, ਮਤਲਬ ਹਰ ਸਾਲ Shilpa Shetty ਨੇ ਫਿਲਮਾਂ ਜਿਹੜੀਆਂ ਨੇ ਉਹ ਸਿਨੇਮਾ ਨੂੰ ਦਿੱਤੀਆਂ, ਆਪਣੀ ਇੰਡਸਟਰੀ ਨੂੰ ਦਿੱਤੀਆਂ। ਲੇਕਿਨ Shilpa Shetty ਕੁੰਦਰਾ ਦੇ ਨਾਲ ਕੰਟਰੋਵਰਸੀਜ਼ ਕਿਹੜੀਆਂ-ਕਿਹੜੀਆਂ ਨਾਲ ਸ਼ੁਰੂ ਤੋਂ ਜੁੜਦੀਆਂ ਰਹੀਆਂ, ਉਹਨਾਂ ਦੇ ਬਾਰੇ ਅਸੀਂ ਗੱਲ ਕਰਾਂਗੇ। ਔਰ Shilpa Shetty ਦੀ ਲਵ ਲਾਈਫ ਕਿਵੇਂ ਦੀ ਰਹੀ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਵਿਆਹ ਤੋਂ ਪਹਿਲਾਂ ਸ਼ਿਲਪਾ ਕਿਸ ਤਰ੍ਹਾਂ ਦੀ ਸੀ ਔਰ ਕਿਹਦੇ ਕਿਹਦੇ ਨਾਲ ਉਹਨਾਂ ਦੇ ਅਫੇਅਰ ਰਹੇ। ਸਭ ਤੋਂ ਪਹਿਲਾਂ ਗੱਲ ਕਰਾਂਗੇ Shilpa Shetty ਕੁੰਦਰਾ ਦੇ ਬਾਰੇ ਕਿ ਸਭ ਤੋਂ ਪਹਿਲਾਂ ਉਹਨਾਂ ਦਾ ਅਫੇਅਰ ਜੋ ਹੋਇਆ, ਉਹ ਹੋਇਆ ਫਿਲਮ ਦੀ ਸ਼ੂਟਿੰਗ ਦੇ ਸੈੱਟ ਤੇ ਅਕਸ਼ੇ ਕੁਮਾਰ ਦੇ ਨਾਲ, ਜੋ ਕਿ ਬਹੁਤ ਲੰਬੇ ਸਮੇਂ ਤੱਕ ਚੱਲਿਆ। 5 ਸਾਲ ਤੱਕ ਇਹਨਾਂ ਦਾ ਰਿਲੇਸ਼ਨ ਚੱਲਿਆ ਔਰ ਵਿਆਹ ਤੱਕ ਦੀ ਵੀ ਇਹਨਾਂ ਦੀ ਜਿਹੜੀ ਪਲੈਨਿੰਗ ਉਹ ਹੋ ਚੁੱਕੀ ਸੀ, ਪਰ ਜਦੋਂ ਪਤਾ ਲੱਗਦਾ ਉਹਨੂੰ ਕਿ ਅਕਸ਼ੇ ਕੁਮਾਰ ਜੋ ਨੇ ਉਹ ਰਵੀਨਾ ਟੰਡਨ ਦੇ ਨਾਲ ਅਫੇਅਰ ਦੇ ਵਿੱਚ ਚੱਲ ਰਹੇ ਨੇ, ਤੇ ਉਸ ਤੋਂ ਬਾਅਦ Shilpa Shetty ਕੁੰਦਰਾ ਨੇ ਸਟੈਪ ਬੈਕ ਕਰ ਲਿਆ। ਤੇ ਅਕਸ਼ੇ ਕੁਮਾਰ ਰਵੀਨਾ ਟੰਡਨ ਦੇ ਨਾਲ ਵੀ ਰਿਲੇਸ਼ਨ ਸੀਗੇ। ਨਾਲ ਦੀ ਨਾਲ ਉਸ ਤੋਂ ਬਾਅਦ ਥੋੜ੍ਹੇ ਹੀ ਸਮੇਂ ਦੇ ਵਿੱਚ ਇਹ ਵੀ ਖਬਰਾਂ ਆਉਂਦੀਆਂ ਸੀਗੀਆਂ ਕਿ ਅਕਸ਼ੇ ਕੁਮਾਰ ਟਵਿੰਕਲ ਖੰਨਾ ਦੇ ਨਾਲ ਰਿਲੇਸ਼ਨ ਦੇ ਵਿੱਚ ਨੇ, ਜੋ ਕਿ ਉਹਨਾਂ ਦੇ ਰੀਸੈਂਟ ਵਾਈਫ ਨੇ ਹੁਣ। ਤੇ ਲਗਾਤਾਰ ਸੁਰਖੀਆਂ ਦੇ ਵਿੱਚ ਰਹੇ ਅਕਸ਼ੇ ਕੁਮਾਰ ਆਪਣੀ ਵਾਈਫ ਨੂੰ ਲੈ ਕੇ ਵੀ, ਔਰ ਉਹਨਾਂ ਨੇ ਟਵਿੰਕਲ ਖੰਨਾ ਦੇ ਨਾਲ ਵਿਆਹ ਕੀਤਾ। ਤੇ ਉਸ ਤੋਂ ਪਹਿਲਾਂ ਅਗਰ Shilpa Shetty ਕੁੰਦਰਾ ਦੀ ਗੱਲ ਕਰੀਏ ਤਾਂ Shilpa Shetty ਪਹਿਲਾਂ ਅਕਸ਼ੇ ਕੁਮਾਰ ਦੇ ਨਾਲ ਅਫੇਅਰ 'ਚ ਆਈ, ਜਿਸ ਤੋਂ ਬਾਅਦ ਉਹਨਾਂ ਦਾ ਅਫੇਅਰ 5 ਸਾਲ ਚੱਲਿਆ ਤੇ ਬਾਅਦ ਵਿੱਚ ਉਹ ਬਿਲਕੁਲ ਹੀ ਸਾਇਲੈਂਟਲੀ ਸਲਮਾਨ ਖਾਨ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਈ, ਜਦੋਂ ਉਹਨਾਂ ਦੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਇਹ ਸਾਰਾ ਜੋ ਲਵ ਲਾਈਫ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਸ਼ੂਟਿੰਗ ਸੈਟਸ ਤੋਂ ਹੁੰਦਾ ਹੈ। ਸਲਮਾਨ ਖਾਨ ਦੇ ਨਾਲ ਰਿਲੇਸ਼ਨ ਚ ਆਉਣ ਤੋਂ ਬਾਅਦ ਉਹ ਰਿਲੇਸ਼ਨ ਵੀ ਜ਼ਿਆਦਾ ਟਾਈਮ ਨਹੀਂ ਚੱਲਿਆ, ਸਕਸੈਸਫੁਲ ਨਹੀਂ ਰਿਹਾ, ਜਿਸ ਤੋਂ ਬਾਅਦ ਉਹਨਾਂ ਦੀ ਲਾਈਫ ਦੇ ਵਿੱਚ ਹੋਰ ਵੀ ਬਹੁਤ ਸਾਰੇ ਮੁੰਡੇ ਆਏ, ਲੇਕਿਨ Shilpa Shetty ਕੁੰਦਰਾ ਦਾ ਕਿਸੇ ਦੇ ਨਾਲ ਵੀ ਕੋਈ ਵਿਆਹ ਦੇ ਲਈ ਪਲੈਨਿੰਗ ਨਹੀਂ ਹੋਈ। ਫਿਰ 1999 ਦੇ ਵਿੱਚ ਖਬਰ ਆਉਂਦੀ ਹੈ ਕਿ Shilpa Shetty ਕੁੰਦਰਾ ਹੁਣ ਵਿਆਹ ਕਰਾਉਣਗੇ ਔਰ ਵਿਆਹ ਕਰਾਉਣਗੇ ਕਿਸੇ ਬਿਜ਼ਨਸਮੈਨ ਦੇ ਨਾਲ। ਉਹ ਬਿਜ਼ਨਸਮੈਨ ਕੋਈ ਹੋਰ ਨਹੀਂ, ਰਾਜ ਕੁੰਦਰਾ, ਉਹਨਾਂ ਦੇ ਹਸਬੈਂਡ, ਜੋ ਕਿ ਬਹੁਤ ਜ਼ਿਆਦਾ ਕੰਟਰੋਵਰਸੀਜ਼ ਦੇ ਵਿੱਚ ਅਕਸਰ ਘਿਰੇ ਰਹਿੰਦੇ ਨੇ ਔਰ ਹਾਲ ਹੀ ਦੇ ਵਿੱਚ ਹੀ ਉਹ ਜੋ ਨੇ ਫ੍ਰੀ ਹੋਏ ਨੇ ਆਪਣੀ ਕੰਟਰੋਵਰਸੀ ਤੋਂ। ਤੇ Shilpa Shetty ਕੁੰਦਰਾ ਦੀਆਂ ਬਹੁਤ ਸਾਰੀਆਂ ਜੋ ਨੇ ਕੰਟਰੋਵਰਸੀਜ਼ ਹੋਰ ਵੀ ਨੇ, ਜਿਹਦੇ ਬਾਰੇ ਛੋਟੀ ਛੋਟੀ ਅਸੀਂ ਜ਼ਿਕਰ ਕਰਾਂਗੇ ਕਿ Shilpa Shetty ਕੁੰਦਰਾ ਦੀ ਇੱਕ ਵਾਰ ਉਹ ਕੰਟਰੋਵਰਸੀ ਸਾਹਮਣੇ ਆਈ ਸੀ ਜਦੋਂ ਉਹ ਇੱਕ ਮੰਦਿਰ ਦੇ ਵਿੱਚ ਚੱਪਲ ਪਾ ਕੇ ਘੁੰਮ ਰਹੇ ਸੀਗੇ ਤੇ ਉਹਨਾਂ ਤੇ ਬਹੁਤ ਸਾਰੀਆਂ FIR ਵੀ ਦਰਜ ਹੋਈਆਂ, ਲੇਕਿਨ ਸ਼ਿਲਪਾ ਨੇ ਬਹੁਤ ਸਾਰੀਆਂ ਮਾਫੀਆਂ ਵੀ ਮੰਗੀਆਂ ਉਸ ਤੋਂ ਬਾਅਦ ਕਿ ਉਹ ਮੰਦਿਰ ਦੇ ਬਾਹਰ ਹੀ ਘੁੰਮ ਰਹੀ ਸੀ, ਅੰਦਰ ਨਹੀਂ ਗਈ। ਉਸ ਤੋਂ ਬਾਅਦ ਪੰਡਿਤ ਤੋਂ ਆਸ਼ੀਰਵਾਦ ਲੈਣ ਦੇ ਲਈ ਉਹਨਾਂ ਦੀ ਇੱਕ ਤਸਵੀਰ ਔਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਦੇ ਵਿੱਚ ਪੰਡਿਤ ਉਹਨਾਂ ਨੂੰ ਕਿਸ ਕਰਦੇ ਹੋਏ ਨਜ਼ਰ ਆਏ, ਲੇਕਿਨ ਸਟੇਟਮੈਂਟ ਸਾਹਮਣੇ ਆਉਂਦੀ ਹੈ ਕਿ बाप अपने बच्चे को किस भी तो कर ही सकता है ਨਾ। ਐਦਾਂ ਦੀਆਂ ਛੋਟੀਆਂ ਛੋਟੀਆਂ ਕੰਟਰੋਵਰਸੀਜ਼ ਜੋ ਨੇ Shilpa Shetty ਕੁੰਦਰਾ ਦੇ ਨਾਲ ਸ਼ੁਰੂ ਤੋਂ ਲੈ ਕੇ ਜੁੜੀਆਂ ਰਹੀਆਂ। ਸ਼ਿਲਪਾ ਆਪਣੇ ਪ੍ਰੋਫੈਸ਼ਨਲ ਕਰੀਅਰ ਦੀ ਅਗਰ ਗੱਲ ਕਰੀਏ, ਨਾ ਸਿਰਫ ਅੱਛੀ ਅਦਾਕਾਰਾ ਹੈ, ਬਹੁਤ ਅੱਛੀ ਡਾਂਸਰ ਵੀ ਸੀਗੀ, ਜਿਸ ਤੋਂ ਬਾਅਦ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਬਹੁਤ ਅੱਛਾ ਚੰਗਾ ਨਾਮਣਾ ਖੱਟ ਕੇ ਆਪਣੇ ਆਪ ਨੂੰ ਸੈਟਲ ਕੀਤਾ। ਉਹਨਾਂ ਦੀ ਭੈਣ ਉਹਨਾਂ ਦੇ ਘਰ ਦੇ ਵਿੱਚ ਉਹ ਵੀ ਅਦਾਕਾਰੀ ਦੇ ਵਿੱਚ ਬਹੁਤ ਮਾਹਿਰ ਹੈ ਔਰ ਉਹਨਾਂ ਦੀ ਜਿਹੜੀ ਫੈਮਿਲੀ ਦੇ ਵਿੱਚ ਹੋਰ ਵੀ ਸਾਰੇ ਲੋਕ ਨੇ, ਉਹਨਾਂ ਦੇ ਪਰਿਵਾਰ 'ਚ ਕੋਈ ਵੀ ਅਦਾਕਾਰ ਨਹੀਂ ਹੈ। ਲੇਕਿਨ Shilpa Shetty ਕੁੰਦਰਾ ਜਦੋਂ ਬਚਪਨ ਦੀ ਅਗਰ ਗੱਲ ਕਰੀਏ, ਉਹਨਾਂ ਦੇ ਘਰ ਵਿੱਚ ਕਿਸੇ ਨੂੰ ਵੀ ਅਦਾਕਾਰੀ ਦਾ ਸ਼ੌਂਕ ਨਹੀਂ ਸੀ। ਸ਼ਿਲਪਾ ਤੋਂ ਬਾਅਦ ਉਹਨਾਂ ਦੀ ਭੈਣ ਸ਼ਮਿਤਾ ਸ਼ੈਟੀ, ਉਹ ਵੀ ਜੋ ਹੈ ਅਦਾਕਾਰੀ ਦਾ ਸ਼ੌਂਕ ਰੱਖਦੀ ਹੈ। ਤੇ ਹੁਣ ਅਗਰ ਇਹਨਾਂ ਦੀ ਗੱਲ ਕਰੀਏ ਤਾਂ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਜਿਹੜੀਆਂ ਨੇ ਔਰ ਇਹਨਾਂ ਦੇ ਜਿਹੜੇ ਐਕਸਪ੍ਰੈਸ਼ਨਸ ਨੇ ਮਾਈਂਡ ਬਲੋਇੰਗ, ਜਿਸ ਤੋਂ ਬਾਅਦ ਇਹਨਾਂ ਦਾ ਅੱਜ ਵੀ ਮਾਰਕੀਟ ਦੇ ਵਿੱਚ ਓਨਾ ਹੀ ਨਾਮ ਹੈ ਜਿੰਨਾ ਇਹਨਾਂ ਦੇ ਕਰੀਅਰ ਦੀ ਸ਼ੁਰੂਆਤੀ ਦੌਰ ਦੇ ਵਿੱਚ ਸੀਗਾ, ਕਿਉਂਕਿ ਇਹ ਮੇਨਟੇਨ ਰੱਖਣਾ ਆਪਣੇ ਸਟਾਰਡਮ ਨੂੰ, ਆਪਣੇ ਫੇਮ ਨੂੰ ਬਹੁਤ ਵੱਡੀ ਗੱਲ ਹੈ। ਔਰ ਅਗਰ ਗੱਲ ਕਰੀਏ Shilpa Shetty ਕੁੰਦਰਾ ਦੀ ਤਾਂ ਫਿਟਨੈਸ ਦੇ ਮਾਮਲੇ 'ਚ ਵੀ ਸ਼ਿਲਪਾ ਬਹੁਤ ਜ਼ਿਆਦਾ ਐਕਟਿਵ ਹੈ। ਯੋਗਾ ਹੋ ਜਾਏ, ਐਕਸਰਸਾਈਜ਼ ਹੋ ਜਾਏ, ਸ਼ਿਲਪਾ ਬਹੁਤ ਜ਼ਿਆਦਾ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼, ਪੋਸਟਾਂ ਵਾਇਰਲ ਕਰਦੀ ਹੈ। ਹਾਲਾਂਕਿ ਐਦਾਂ ਦੀ ਵੀ ਕੋਈ ਗੱਲ ਨਹੀਂ ਕਿ ਸ਼ਿਲਪਾ ਬਹੁਤ ਡਾਈਟਿੰਗ ਕਰਦੀ। ਸ਼ਿਲਪਾ ਦੀਆਂ ਬਹੁਤ ਸਾਰੀਆਂ ਵੀਡੀਓਜ਼ ਐਦਾਂ ਦੀਆਂ ਵੀ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ Shilpa Shetty ਕੁੰਦਰਾ ਜੋ ਹੈ ਬਹੁਤ ਸਾਰਾ ਫਾਸਟ ਫੂਡ, ਬਹੁਤ ਸਾਰੀਆਂ ਮਿੱਠੀਆਂ ਮਿੱਠੀਆਂ ਡੈਜ਼ਰਟਸ ਖਾਂਦੀ ਹੋਈ ਵੀ ਨਜ਼ਰ ਆਉਂਦੀ ਹੈ, ਪਰ ਆਪਣੀ ਲਾਈਫ ਨੂੰ ਜੀ ਰਹੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ। ਲਾਈਫ ਨੂੰ ਬੈਲੈਂਸ ਕਰਕੇ ਕਿਵੇਂ ਚੱਲਣਾ ਹੈ, ਕੋਈ Shilpa Shetty ਕੁੰਦਰਾ ਤੋਂ ਸਿੱਖੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੇ ਅਪਡੇਟਸ ਲੈ ਕੇ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਧੰਨਵਾਦ।